Moga police ਵੱਲੋਂ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਮੋਗਾ ਦੇ ਵਿੱਚ ਪੁਲਿਸ ਵੱਲੋਂ ਸਖਤ ਨਾਕਾਬੰਦੀ ਕੀਤੀ ਗਈ। ਸ਼ਹਿਰ ਦੇ ਵੱਖ-ਵੱਖ ਚੌਂਕਾਂ ਤੇ ਐਲਕੋਮੀਟਰ ਨਾਲ ਡਰਾਈਵਰਾਂ ਦੀ ਜਾਂਚ ਕੀਤੀ ਜਾ ਰਹੀ ਹੈ। ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲੇ ਡਰਾਈਵਰਾਂ ਦੇ ਮੋਟੇ ਚਲਾਨ ਵੀ ਕੀਤੇ ਜਾ ਰਹੇ ਹਨ। ਉੱਥੇ ਹੀ ਨਸ਼ਾ ਮੁਕਤ ਅਤੇ ਸੁਰੱਖਿਅਤ ਡਰਾਈਵਿੰਗ ਕਰਨ ਵਾਲੇ ਲੋਕਾਂ ਨੂੰ ਪੁਲਿਸ ਵੱਲੋਂ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ। ਪੁਲਿਸ ਨੇ ਲੋਕਾਂ ਨੂੰ ਸੁਰੱਖਿਅਤ ਡਰਾਈਵਿੰਗ ਕਰਨ ਦੀ ਵੀ ਅਪੀਲ ਕੀਤੀ। ਇੱਥੇ ਹੀ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਸੁਖਵੰਤ ਸਿੰਘ ਨੇ ਦੱਸਿਆ ਕਿ ਮਾਨਯੋਗ SSP ਸ਼੍ਰੀ Ajay Gandhi ਜੀ ਦੇ ਹੁਕਮਾਂ ਅਨੁਸਾਰ ਨਵੇਂ ਸਾਲ ਦੇ ਮੌਕੇ ਤੇ ਮੋਗਾ ਸ਼ਹਿਰ ਦੇ ਹਰ ਐਂਟਰੀ ਪੁਆਇੰਟ ਤੇ ਸਖਤ ਨਾਕਾਬੰਦੀ ਕੀਤੀ ਗਈ ਹੈ। Moga police ਵੱਲੋਂ ਹਰ ਵਾਹਨ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸ਼ਰਾਬ ਪੀ ਕੇ ਵਾਹਨ ਚਲਾਉਣ ਵਾਲਿਆਂ ਤੇ ਤੁਰੰਤ ਚਲਾਨ ਕੱਟੇ ਜਾ ਰਹੇ ਹਨ। ਹੁਣ ਤੱਕ ਕਰੀਬਨ ਦੱਸਿਆ ਕਿ ਪੰਜਾਹ ਦੇ ਲਗਭਗ ਚਲਾਨ ਕੱਟ ਚੁੱਕੇ ਹਾਂ। ਉੱਥੇ ਹੀ ਉਹਨਾਂ ਕਿਹਾ ਕਿ ਨਵੇਂ ਸਾਲ ਮੌਕੇ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਉਲੰਘਣਾ ਕਰਨ ਵਾਲਿਆਂ ਤੇ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਰਾਤ ਸਮੇਂ ਕੀਤੀ ਗਈ ਚੈਕਿੰਗ ਦੀਆਂ ਇਹ ਕੁਝ ਲਾਈਵ ਤਸਵੀਰਾਂ। ਜੁੜੇ ਰਹੋ ਤੁਸੀਂ news punjab di ਚੈਨਲ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਫਾਲੋ ਜ਼ਰੂਰ ਕਰ ਦਿਓ। ਧੰਨਵਾਦ।
ਕਿੱਥੇ ਆਣਾ ਜੀ? ਬੈਂਕ ਨਹੀਂ ਕਰਦੇ, ਚੈੱਕ ਕਰ ਸਕਦੇ। ਤੇ ਹਮੇਸ਼ਾ ਜੀਂਦੇ ਰਵਾਂਗੇ। ਪੰਜਾਬ ਪੁਲਿਸ ਮੋਗਾ ਵੱਲੋਂ ਆਪ ਜੀ ਦਾ ਧੰਨਵਾਦ। ਠੀਕ ਆ, ਨਵਾਂ ਸਾਲ ਪਰਮਾਤਮਾ ਪਰਿਵਾਰ ਚੜ੍ਹਦੀ ਕਲਾ ਚ ਰੱਖੇ। ਮਾਨਯੋਗ ਐਸਐਸਪੀ ਮੋਗਾ ਦੀਆਂ ਹਦਾਇਤਾਂ ਮੁਤਾਬਕ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਨੇ। ਜੋ ਨਵੇਂ ਸਾਲ ਦਾ ਪ੍ਰੋਗਰਾਮ ਹੈ, ਜੋ ਲੋਕ ਖੁਸ਼ੀ ਮਨਾਉਂਦੇ ਆ, ਤਾਂ ਕਿ ਜੋ ਵੀ ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕਰਨ ਵਾਸਤੇ ਅਲੱਗ-ਅਲੱਗ ਥਾਵਾਂ ਤੇ ਪੁ- ਪੰਜਾਬ ਪੁਲਿਸ ਸੁਰੱਖਿਆ ਪ੍ਰਬੰਧ ਕੀਤੇ ਨੇ ਤੇ ਇਹਨਾਂ ਨੂੰ ਲੋਕਾਂ ਨੂੰ ਸੁਰੱਖਿਅਤ ਘਰੇ ਪਹੁੰਚਾਉਣ ਲਈ ਜਿਹੜੀ ਪੰਜਾਬ ਪੁਲਿਸ ਹਮੇਸ਼ਾ ਵਚਨਬੱਧ ਹੈ। ਔਰ ਜਿਹੜਾ ਵੀ ਕੋਈ ਡਰਿੰਕ ਕਰਕੇ ਗੱਡੀ ਚਲਾ ਰਿਹਾ, ਉਹਦੇ ਅਸੀਂ ਇੱਥੇ ਚਲਾਨ ਕਰ ਰਹੇ ਹਾਂ। ਜਿਹੜਾ ਵੀ ਕੋਈ ਆਪਣੇ ਘਰੇ ਮਤਲਬ ਸੀਟ ਬੈਲਟ ਲੱਗੀ ਆ, ਪੂਰੀ ਹੁਕਮ ਦੀ ਉਹ ਪਾਲਣਾ ਕਰ ਰਿਹਾ, ਨਿਯਮਾਂ ਦੀ ਪਾਲਣਾ ਕਰ ਰਿਹਾ, ਉਹਨੂੰ ਅਸੀਂ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਘਰੇ ਪਹੁੰਚਣ ਲਈ ਅਪੀਲ ਕਰਦੇ ਹਾਂ।
ਕਿੰਨੇ ਕੁ ਚਲਾਨ ਹੈ ਜਿਹੜੇ ਹੁਣ ਤੱਕ ਤੁਹਾਡੇ ਵੱਲੋਂ ਕੀਤੇ ਗਏ ਹੈ?
ਹੁਣ ਤੱਕ ਅਸੀਂ ਸਵੇਰ ਦੇ ਲਗਭਗ ਪੰਜਾਹ ਸੱਠ ਚਲਾਨ ਕਰ ਚੁੱਕੇ ਹਾਂ। ਹੁਣ ਅਸੀਂ ਮੌਕੇ ਤੇ ਖੜਾ ਨੇ, ਛੇ ਸੱਤ ਜਿਹੜੇ ਡਰਿੰਕ ਐਂਡ ਡਰਾਈਵ ਦੇ ਚਲਾਨ ਹੁਣ ਕਰਤੇ ਆ ਤੇ ਜਿਹੜਾ ਜਿੰਨਾ ਦੇਰ ਤੱਕ ਸਾਡੀ ਡਿਊਟੀ ਆ, ਜਿੰਨੇ ਵੀ ਚਲਾਨ ਡਰਿੰਕ ਐਂਡ ਡਰਾਈਵ ਦੇ ਹੋਰ ਕਰਨਗੇ, ਵੱਧ ਤੋਂ ਵੱਧ ਹੋਣਗੇ, ਉਹ ਅਸੀਂ ਕਰਾਂਗੇ। ਸ਼ਹਿਰ ਦੇ ਸਾਰੇ ਵੱਖ-ਵੱਖ ਥਾਵਾਂ ਤੇ ਲਗਭਗ ਜਿੰਨੀਆਂ ਬਾਉਂਡਰੀਆਂ ਨੇ ਅਲੱਗ-ਅਲੱਗ ਤੇ ਬੜੀ ਪੂਰੇ ਪ੍ਰਬੰਧ ਨੇ। ਕਾਫੀ ਨਾਕਾਬੰਦੀਆਂ ਨੇ ਜਿਹੜੀਆਂ ਪੰਜਾਬ ਪੁਲਿਸ ਕੀਤੀਆਂ ਗਈਆਂ, ਤਾਂ ਜੋ ਲੋਕ ਆਪਣੇ ਘਰ ਦੇ ਵਿੱਚ ਸੇਫ ਸੁਰੱਖਿਅਤ ਮਤਲਬ ਜਾ ਸਕਣ ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ। ਸਾਡੀ ਪੰਜਾਬ ਪੁਲਿਸ ਹਮੇਸ਼ਾ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ ਔਰ ਅਸੀਂ ਜੇ ਕੋਈ ਫੋਨ ਵੀ ਕਰਾਉਂਦਾ, ਡਾਕੂਮੈਂਟ ਚੈੱਕ ਕਰਦੇ, ਜਿਹੜਾ ਕੋਈ ਉਹਦੇ ਡਾਕੂਮੈਂਟ ਘੱਟ ਹੁੰਦਾ, ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ, ਉਹਦੇ ਅਸੀਂ ਚਲਾਨ ਕਰਦੇ ਆ ਤੇ ਕਰਦੇ ਰਹਾਂਗੇ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਆ ਵੀ ਹਮੇਸ਼ਾ ਸੀਟ ਬੈਲਟ ਲਾ ਕੇ ਚੱਲੋ, ਧੁੰਦ ਦੇ ਵਿੱਚ ਗੱਡੀਆਂ ਦਾ ਜਿਹੜਾ ਲਾਈਟਾਂ ਦਾ ਪ੍ਰਬੰਧ ਪੂਰਾ ਕਰਕੇ ਚੱਲੋ, ਰਿਫਲੈਕਟਰ ਲਾ ਕੇ ਰੱਖੋ, ਡਰਿੰਕ ਐਂਡ ਡਰਾਈਵ ਨਾ ਕਰੋ ਅਤੇ ਜਿਹੜੀਆਂ ਗੱਡੀਆਂ ਆਪਣੀਆਂ ਜੋ ਪਾਰਕਿੰਗਾਂ ਬਣੀਆਂ ਨੇ ਉਹਨਾਂ ਦੇ ਵਿੱਚ ਪਾਰਕਿੰਗ ਦੇ ਵਿੱਚ ਲਗਾਓ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਘਰੇ ਜਾਓ। ਪੰਜਾਬ ਪੁਲਿਸ ਲੋਕਾਂ ਦਾ ਹਮੇਸ਼ਾ ਮਾਨ ਸਨਮਾਨ ਕਰਦੀ ਰਹੀ ਹੈ ਤੇ ਕਰਦੀ ਰਹੂਗੀ। ਜਿਹੜਾ ਵੀ ਕੋਈ ਚੰਗਾ ਕੰਮ ਕਰਦਾ, ਉਸ ਦੇ ਨਾਲ ਪੰਜਾਬ ਪੁਲਿਸ ਵਧੀਆ ਬਿਹੇਵ ਕਰਦੀ ਆ। ਜਿਹੜਾ ਕ੍ਰਾਈਮ ਵਾਲਾ ਬੰਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੀ ਹੈ। ਜਿਹੜਾ ਚੰਗਾ ਕੰਮ ਕਰਦਾ, ਸਾਡੇ ਮਨ ਦੇ ਵਿੱਚ ਇਹ ਅੱਜ ਆਇਆ ਵੀ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਅਸੀਂ, ਸਾਡੇ ਕੋਲੇ ਕੀ ਹੈ, ਸਾਡੀਆਂ ਦੁਆਵਾਂ ਨੇ, ਗਲਾਂ ਦਾ ਫੁੱਲ ਦੇ ਕੇ ਸਨਮਾਨਿਤ ਕਰਕੇ ਆਪਣੇ ਘਰ ਦੇ ਵਿੱਚ ਖੁਸ਼ੀ ਨਾਲ ਸਾਲ ਤੇ ਬੱਚਿਆਂ ਦੇ ਵਿੱਚ ਜਾਵੇ।
ਸਰ, ਮੇਰਾ ਨਾਮ ਹੈਗਾ ਪਰਮਿੰਦਰ ਤੇ ਅਸੀਂ ਲੁਧਿਆਣੇ ਤੋਂ ਆ ਰਹੇ ਸੀਗੇ, ਫਿਰੋਜ਼ਪੁਰ ਜਾਣਾ ਸੀ ਅੱਗੇ, ਤੇ ਰਾਹ ਦੇ ਵਿੱਚ ਸਾਡੀ ਚੈਕਿੰਗ ਕਰੀ ਹੈ ਮੁਲਾਜ਼ਮ ਸਾਹਿਬ ਨੇ ਤੇ ਅਸੀਂ ਦੇਖਿਆ ਕਿ ਇਹਨਾਂ ਨੇ ਸਾਡੇ ਵੀ ਡਰਿੰਕ ਤਾਂ ਨਹੀਂ ਕੀਤੀ ਹੋਈ ਹੈਗੀ। ਤੇ ਜਦੋਂ ਅਸੀਂ ਦੇਖਿਆ ਕਿ ਵੀ ਕੋਈ ਸਾਡੀ ਡਰਿੰਕ ਨਹੀਂ ਕਰੀ ਹੋਈ, ਤਾਂ ਸਾਨੂੰ ਇਹਨਾਂ ਨੇ ਇੱਕ ਫੁੱਲ ਦੇ ਨਾਲ ਬਹੁਤ ਵਧੀਆ ਵਿਸ਼ ਕਰਿਆ ਕਿ ਵੀ ਤੁਸੀਂ ਤੁਹਾਡਾ ਤੇ ਤੁਹਾਡੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤਾਂ ਅਸੀਂ ਵੀ ਇਹਨਾਂ ਨੂੰ ਸੇਮ ਟੂ ਅੱਗੇ ਕਿਹਾ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕਿ ਪੰਜਾਬ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈਗਾ। ਜਿਨ੍ਹਾਂ ਨੇ ਡਰਿੰਕ ਕੀਤੀ ਹੋਈ ਹੈਗੀ ਤਾਂ ਉਹਨਾਂ ਦਾ ਚਲਾਨ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਨਹੀਂ ਡਰਿੰਕ ਕੀਤੀ ਉਹਨਾਂ ਨੂੰ ਫੁੱਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈਗਾ। ਇਹ ਹੁੰਦਾ ਗਾ। ਵੈਸੇ ਤਾਂ ਮੈਂ ਚਲੋ ਸਮਾਜ ਨੂੰ ਕਹਿਣਾ ਚਾਹੂੰਗਾ ਕਿ ਵੀ ਆਪਾਂ ਨੂੰ ਡਾਕੂਮੈਂਟ ਪੂਰੇ ਰੱਖਣੇ ਜ਼ਰੂਰੀ ਨੇ ਆਪਣੇ ਲਈ ਤੇ ਆਪਣੀ ਸੇਫਟੀ ਪਰਪਸ ਲਈ ਹੈ। ਚੰਡੀਗੜ੍ਹ ਵਰਗੇ ਸ਼ਹਿਰ ਦੀ ਆਪਾਂ ਗੱਲ ਕਰੀਏ ਤਾਂ ਉੱਥੇ ਡਾਕੂਮੈਂਟ ਜੇਕਰ ਨਹੀਂ ਹੈਗਾ ਤਾਂ ਆਨਲਾਈਨ ਚਲਾਨ ਹੁੰਦੇ ਨੇਗੇ। ਤਾਂ ਆਪਣੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਉਪਰਾਲਾ ਚੱਲ ਰਿਹਾ ਹੈਗਾ, ਤਾਂ ਆਪਣੇ ਡਾਕੂਮੈਂਟ ਵੀ ਪੂਰੇ ਰੱਖਣੇ ਜ਼ਰੂਰੀ ਨੇ ਸਰ। ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ ਪੰਜਾਬ ਪੁਲਿਸ ਦਾ, ਜਿਹੜਾ ਕਿ ਵੀ ਬਾਕੀ ਸਾਰੇ ਸੈਲੀਬ੍ਰੇਟ ਕਰ ਰਹੇ ਨੇ ਅੱਜ ਨਵਾਂ ਸਾਲ ਜਿਹੜਾ ਹੈਗਾ ਨਾ, ਤਾਂ ਇਹ ਹੈ ਜਿਹੜੇ ਆਪਣੀ ਡਿਊਟੀ ਤੇ ਖੜੇ ਨੇਗੇ ਤੇ ਲੋਕਾਂ ਨੂੰ ਆਪਣਾ ਲੋਕਾਂ ਦੀ ਸਾਂਭ ਸੰਭਾਲ ਦੇ ਉੱਤੇ, ਰੱਖਿਆ ਦੇ ਉੱਤੇ ਕੰਮ ਕਰ ਰਹੇ ਨੇ। ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਪੰਜਾਬ ਪੁਲਿਸ ਦਾ ਤੇ ਪੰਜਾਬ ਸਰਕਾਰ ਦਾ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਰਾਧੇ ਸ਼ਾਮ ਹੈ ਜੀ। ਜੀ ਬਹੁਤ ਵਧੀਆ ਉਪਰਾਲਾ ਹੈਗਾ। ਮੈਂ ਜਾ ਰਿਹਾ ਸੀਗਾ ਆਪਣੇ ਕੰਮ ਤੋਂ, ਘਰ ਜਾ ਰਿਹਾ ਸੀਗਾ ਤੇ ਇਹਨਾਂ ਨੇ ਮੈਨੂੰ ਰੋਕਿਆ, ਐਲਕੋਮੀਟਰ ਨਾਲ ਚੈੱਕ ਕੀਤਾ ਜੀ। ਮੇਰੀ ਡਰਿੰਕ ਨਹੀਂ ਕੀਤੀ ਹੋਈ ਸੀ। ਮੇਰੀ ਗੱਡੀ ਦੇ ਚੈੱਕ ਕੀਤੀ ਜੀ ਇਹਨਾਂ ਨੇ, ਸਾਰੇ ਕਾਗਜ਼ਾਤ ਪੂਰੇ ਨੇ ਜੀ। ਠੀਕ ਹੈ, ਬਹੁਤ ਵਧੀਆ ਉਪਰਾਲਾ ਹੈਗਾ। ਨਵੇਂ ਸਾਲ ਤੇ ਹਰ ਬੰਦਾ ਆਪਣੇ ਘਰ ਪਹੁੰਚੇ, ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਨਵਾਂ ਸਾਲ ਮਨਾਵੇ। ਸਾਡੀ ਸੁਰੱਖਿਆ ਇਹਨਾਂ ਦੇ ਹੱਥ 'ਚ ਹੀ ਹੈ ਜੀ। ਜੇ ਇਹ ਸ- ਸਾਨੂੰ ਅਵੇਅਰ ਕਰਨਗੇ ਰੂਲਾਂ ਲਈ ਤੇ ਅਸੀਂ ਉਹ ਰੂਲ ਫੋਲੋ ਕਰਾਂਗੇ ਜੀ। ਸਾਡੇ ਲਈ ਬਹੁਤ ਵਧੀਆ, ਸਾਡੀ ਫੈਮਲੀਆਂ ਲਈ ਬਹੁਤ ਵਧੀਆ। ਸ- ਪੰਜਾਬ ਪੁਲਿਸ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ। ਠੀਕ ਹੈ ਨਾ ਜੀ? ਜੋ ਕਾਨੂੰਨ ਦੇ ਤੋੜਦਾ ਹੈਗਾ ਉਹਨਾਂ ਲਈ ਜੀ ਕੀ ਨਾਮ ਹੈ, ਫਾਈਨ ਵੀ ਜ਼ਰੂਰੀ ਹੈਗਾ ਜੀ। ਠੀਕ ਹੈ ਨਾ ਜੀ? ਜੋ ਵਧੀਆ ਹੈਗੇ ਨਾਗਰਿਕ ਹਰ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਮੋਗੇ ਸ਼ਹਿਰ ਦੇ ਵਿੱਚ, ਪੂਰੇ ਵਿੱਚ, ਠੀਕ ਹੈ, ਵਧੀਆ ਨਾਗਰਿਕ ਆ, ਉਹਨਾਂ ਲਈ ਬਹੁਤ ਵਧੀਆ ਸਨਮਾਨ ਵੀ ਦਿੱਤਾ ਜਾਂਦਾ ਜੀ ਪੰਜਾਬ ਪੁਲਿਸ ਵੱਲੋਂ ਜੀ।
Thank you. ਪਰਮਾਤਮਾ ਚੜ੍ਹਦੀ ਕਲਾ ਕਰੇ ਤੁਹਾਨੂੰ, ਨਵੇਂ ਸਾਲ ਦੀਆਂ ਮੁਬਾਰਕਾਂ। ਤੁਹਾਡਾ ਤੁਹਾਡਾ ਪਰਿਵਾਰ ਚੜ੍ਹਦੀ ਕਲਾ ਤੇ ਖੁਸ਼ ਹੋ ਕੇ। Thank you, God bless.
ਪਾ ਨੂੰ ਮਾਰਿਆ ਮਾਰਿਆ ਮਾਰਿਆ, ਫੂਕ ਮਾਰ, ਫੂਕ ਮਾਰ ਵਿੱਚ। ਮਾਰਿਆ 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 ਮਾਰਿਆ।
ਚੱਲ ਚੱਲ ਚੱਲ।
ਕਿੰਨੇ ਪੈਗ ਲੱਗਿਆ ਹੈ? ਖਾਤਾ ਤੂੰ।
ਵਾਲਾ ਸਾਹਿਬ ਸਾਡੇ ਵੱਲੋਂ, ਸਾਰੇ ਵੱਲੋਂ ਬਹੁਤ ਬਹੁਤ ਸੱਚੀ ਅਲਵਿਦਾ। ਅੱਗੇ ਕਰ ਲਓ। ਸਰ, ਕਿੱਥੋਂ ਆ ਰਹੇ ਹੋ?
ਬੈਂਕ ਤੋਂ ਆ ਰਿਹਾ
ਕਿੱਥੇ ਆਣਾ ਜੀ? ਬੈਂਕ ਨਹੀਂ ਕਰਦੇ, ਚੈੱਕ ਕਰ ਸਕਦੇ?
ਨਾ, ਬੈਂਕ ਬੈਂਕ ਤੋਂ। ਹਾਂ, ਕਰ ਸਕਦੇ।
ਅੱਛਾ ਜੀ, ਠੀਕ ਹੈ। ਤੇ ਹਮੇਸ਼ਾ ਖੁਸ਼ੀਆਂ ਮਾਣੋ। ਪੰਜਾਬ ਪੁਲਿਸ ਮੋਗਾ ਵੱਲੋਂ ਆਪ ਜੀ ਦਾ ਧੰਨਵਾਦ। ਠੀਕ ਹੈ, ਨਵਾਂ ਸਾਲ ਪਰਮਾਤਮਾ ਪਰਿਵਾਰ ਚੜ੍ਹਦੀ ਕਲਾ ਕਰੇ। ਖੁਸ਼ ਹੋ? ਇੱਧਰ ਦੇ ਵਿਆਹ ਕਰ
ਪਾਣੀ ਪਿਲਾਓ। ਮਰਿਆ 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 ਮਰਿਆ।
ਚਲੋ ਤੁਹਾਨੂੰ ਸ਼ੇਅਰ ਕਰਦੇ ਆ। ਚੜ੍ਹਦੀ ਕਲਾ ਕਰੇ ਪ੍ਰਮਾਤਮਾ, ਨਵਾਂ ਸਾਲ ਤੁਹਾਨੂੰ ਤੁਹਾਡੇ ਪਰਿਵਾਰ ਵਾਸਤੇ ਖੁਸ਼ੀਆਂ ਭਰਿਆ ਹੋਵੇ। ਪੰਜਾਬ ਪੁਲਿਸ ਮੋਗਾ ਵੱਲੋਂ ਤੁਹਾਡਾ ਸਵਾਗਤ ਹੈ। ਤੁਸੀਂ ਡਰਿੰਕ ਡਰਾਈਵ ਨਹੀਂ ਕਰ ਰਹੇ ਤੇ ਤੁਹਾਨੂੰ ਇਸ ਕਰਕੇ ਐਪਰੀਸ਼ੀਏਟ ਕਰ ਰਹੇ। ਚੱਲ ਚੱਲ
ਮਰਿਆ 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 ਮਰਿਆ।
ਹਾਂ,
ਪਾ ਚੈੱਕ। ਮਰਿਆ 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 ਮਰਿਆ। ਹਾਂ, ਤਾਂ ਪਾ ਚੈੱਕ ਨਾ ਦੇਖੋ।
ਮਾਰੋ ਚੱਕ ਮਾਰੋ।
ਬੈਂਡ
ਬੈਡ ਐਕਸੈਸ।
ਲਓ ਜੀ, ਹੋਏ ਬਈ ਮਰਾਈ ਜਾਈ।
ਤੰਦਰੁਸਤ ਰਹੋ, ਚੜ੍ਹਦੀ ਕਲਾ, ਪਰਮਾਤਮਾ ਚੜ੍ਹਦੀ ਕਲਾ ਕਰੇ।
ਨੋ ਡਰਿੰਕ ਨਹੀਂ।
ਲਓ ਜੀ ਫਿਰ ਮੈਂ ਟ੍ਰੈਫਿਕ ਇੰਚਾਰਜ ਹਾਂ ਜੀ ਇੱਥੇ।
ਹੋਰ ਸਰ, ਕਿੱਥੇ ਡਿਊਟੀ ਜੀ?
ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਪਹਿਲਾਂ ਹਕੀਕਤ ਭਾਜੀ ਸੀਗੇ ਨਾ, ਤੇ ਤੁਹਾਨੂੰ ਵੀ ਸਾਰਿਆਂ ਨੂੰ, ਸਾਰਿਆਂ ਨੂੰ।
ਹਾਂਜੀ ਹਾਂਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਕਰੇ, ਤੁਸੀਂ ਪਰਿਵਾਰ ਦੇ ਵਿੱਚ ਖੁਸ਼ੀਆਂ ਨਵਾਂ ਸਾਲ ਮਾਣੋ। ਨਹੀਂ ਨਹੀਂ, ਨੋ ਨੋ, ਪਰਮਾਤਮਾ ਵਧੀਆ।
ਭੱਜੇ ਆ ਬਾਈ ਜੀ ਦਾ ਬਹੁਤ ਚਿਰ ਤੋਂ ਅੱਗੇ ਕੁਛ ਵਾਲੇ
ਮੈਂ ਤੁਹਾਨੂੰ ਚੈੱਕ ਕਰ
ਸਹੀ
ਹੈ।
ਸਹੀ ਹਾਂਜੀ।
ਓਕੇ ਆ। ਲਿਆਓ ਜੀ, ਤੁਹਾਨੂੰ ਮੁਬਾਰਕਾਂ ਨੇ ਜੀ ਨਵੇਂ ਸਾਲ ਦੀਆਂ।
ਆਜੋ ਜੀ।
ਲਓ ਜੀ, ਹੈਪੀ ਨਿਊ ਇਅਰ।
ਹੈਪੀ ਨਿਊ ਇਅਰ ਜੀ। ਚਲੋ ਲੈ ਵੀਰਾ,
ਸਾਲਾ ਫੋਟੋ ਕਰ ਲਾ।
ਪੰਜਾਬ
ਆਪਣੀ ਫੋਟੋ ਕਰ ਲਾ।
ਜਾ ਨਾ, ਕਿੱਥੋਂ ਆ ਰਹੇ ਹੋ
ਆਪਣਾ ਗੋਗੀਪੁਰਾ ਚੌਂਕ।
ਤੇ ਜਾਣਾ ਕਿੱਥੇ ਆ?
ਜਾਣਾ ਇਧਰ ਬਾਜ਼ਾਰ ਚ।
ਮੁਬਾਰਕਾਂ ਨਵੇਂ ਸਾਲ ਦੀਆਂ, ਤੁਸੀਂ ਡਰਿੰਕ ਨਹੀਂ ਕੀਤੀ। ਪੰਜਾਬ ਪੁਲਿਸ ਮੋਗਾ ਵੱਲੋਂ ਆਪ ਜੀ ਦਾ ਧੰਨਵਾਦ, ਪਰਮਾਤਮਾ ਚੜ੍ਹਦੀ ਕਲਾ ਕਰੇ, ਨਵਾਂ ਸਾਲ ਖੁਸ਼ੀਆਂ ਨਾਲ ਲੰਘਾਓ, ਠੀਕ ਹੈ? ਤੁਹਾਡਾ ਪਰਿਵਾਰ ਆਨੰਦ ਦੇ ਵਿੱਚ ਰਹੇ। ਨਹੀਂ ਨਹੀਂ, ਅਸੀਂ ਬਸ ਫੂਕ ਹੀ ਮਾਰੀ, ਮਾੜੀ ਚੈੱਕ ਕਰਨ ਵਾਸਤੇ ਵੀ ਅਸੀਂ ਕਰਦੇ।
ਕੋਈ ਗੱਲ ਨਹੀਂ, ਫੂਕ ਹੀ ਮਾਰ ਦੋ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਾਂਦੇ ਜਾਂਦੇ ਲੰਮੀ ਮਾਰੋ ਤੁਸੀਂ। ਜਾਂਦੇ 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 ਬਸ।
ਹੋ ਗਈ।
ਠੀਕ ਹੈ, ਓਕੇ, thank you.
ਦਾਰੂ ਦਾ ਵਾਈ।
Moga ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ, ਪਰਮਾਤਮਾ ਚੜ੍ਹਦੀ ਕਲਾ ਕਰੇ ਤੁਹਾਨੂੰ।
ਇੱਕ ਮਿੰਟ ਜੀ, ਇੱਕ ਮਿੰਟ, ਉਹਨਾਂ ਤੋਂ ਫੋਟੋ ਕਰਾ ਲਓ। ਫੋਟੋ ਕਰਾ ਲਓ ਜੀ, ਫੋਟੋ ਕਰਾ ਲਓ।
ਫੋਟੋ ਕਰਿਓ ਯਾਰ, ਫੁੱਲ ਫੜਾਓ।
ਆ ਕਰਿਓ ਮਾੜਾ।
ਮਾੜਾ ਹੱਥ, ਹਾਂ। ਇੱਕ ਮਿੰਟ ਜੀ। ਓਕੇ।
ਓਕੇ, ਫੁੱਲ ਦਿਓ ਜੀ, ਫੁੱਲ। ਇੱਕ ਮਿੰਟ ਜੀ, ਇੱਕ ਮਿੰਟ। ਤੁਹਾਨੂੰ ਮੁਬਾਰਕਾਂ ਨਵੇਂ ਸਾਲ ਦੀਆਂ, ਪਰਮਾਤਮਾ ਚੜ੍ਹਦੀ ਕਲਾ ਕਰੇ, ਤੁਸੀਂ ਪਰਿਵਾਰ ਖੁਸ਼ ਰਹੋ।
Thank you by.
ਪੰਜਾਬ ਪੁਲਿਸ ਮੋਗਾ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਤੁਹਾਨੂੰ ਵੀ, ਤੁਹਾਨੂੰ ਵੀ।
ਸੇਫ ਡਰਾਈਵ, ਸੁਰੱਖਿਅਤ ਕਰੇ ਜਾਓ।
ਹਾਂਜੀ ਹਾਂਜੀ, ਓਕੇ।
ਫੂਕ ਮਾਰਨੀ ਵੀਰੇ ਲੰਮੀ ਹੈ ਨਾ, ਖੜੇ ਹੋ ਹੈ।
ਇਹ ਸਾਫ ਆ ਨਾ?
ਹਾਂ, ਬਿਲਕੁਲ ਸਾਫ ਨਵਾਂ ਨਵਾਂ ਪਾਉਂਦੇ ਆ ਜੀ।
ਬਿਲਕੁਲ ਸਾਫ਼ ਹੈ ਜੀ, ਬਿਲਕੁਲ ਸਾਫ਼।
ਬਾਹਰ ਜਾਂਦੇ ਜਾਂਦੇ ਫੂਕ ਮਾਰ। ਹਾਂ ਜੀ, ਦੋ ਮਿੰਟ ਛੱਡੋ। ਉੱਥੇ ਆਉਂਦੇ ਆ ਬਾਰਾਂ ਅਠਾਰਾਂ ਗੱਡੀ।
ਇਹਨੂੰ ਬੈਗ ਲਿਆਓ।
ਮੁਬਾਰਕਾਂ ਨਵੇਂ ਸਾਲ ਦੀਆਂ। ਖੁਸ਼ ਰਹੋ, ਬੱਚਿਆਂ ਦੇ ਪਰਿਵਾਰ। ਦੋ ਹਜ਼ਾਰ।